ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਰਨਤਾਰਨ ਦੇ ਪਿੰਡ ਜਿਹੜਾ ਹੈ ਬੁਰਜ ਨਥੁਕੇ ਤੋਂ ਇੱਕ ਸਾਬਕਾ ਫੌਜੀ ਨੂੰ ਕਿਰਾਇਆ ਮੰਗਣਾ ਜਿਹੜਾ ਹੈ ਮਹਿੰਗਾ ਪੈ ਗਿਆ। ਉਹਨਾਂ ਦੇ ਜਿਹੜੇ ਕਿਰਾਏਦਾਰ ਨੇ, ਉਹਨਾਂ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਸਾਬਕਾ ਫੌਜੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਸਾਬਕਾ ਫੌਜੀ ਵੱਲੋਂ ਕਿਹਾ ਗਿਆ, ਜੋ ਉਨਕੇ ਪਰਿਵਾਰਾਂ ਵੱਲੋਂ ਕਿਹਾ ਗਿਆ ਕਿ ਸਾਬਕਾ ਫੌਜੀ ਜਿਹੜਾ ਹੈ ਉਹ ਕਿਰਾਇਆ ਮੰਗਣ ਗਿਆ ਸੀ, ਕਿਉਂਕਿ ਲਗਾਤਾਰ ਉਹਨਾਂ ਦੇ ਦੁਕਾਨ ਜਿਹੜੀ ਹੈ ਕਿਰਾਏ ਤੇ ਦਿੱਤੀ ਸੀ ਤੇ ਕਈ ਮਹੀਨਿਆਂ ਤੋਂ ਲਗਾਤਾਰ ਨਾ ਤਾਂ ਕਿਰਾਇਆ ਦਿੱਤਾ ਜਾ ਰਿਹਾ ਸੀ ਦੁਕਾਨ ਦਾ ਤੇ ਨਾ ਹੀ ਬਿਜਲੀ ਬਿੱਲ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਸਾਬਕਾ ਫੌਜੀ ਜਿਹੜਾ ਹੈ ਉਹ ਉਹਨਾਂ ਦੇ ਘਰ ਜਾਂਦਾ ਹੈ ਕਿਰਾਇਆ ਮੰਗਣ ਤੇ ਨਾਲ ਹੀ ਘਰ ਦੇ ਵਿੱਚ ਕੋਈ ਨਾ ਹੋਣ ਕਰਕੇ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਜਿਹੜੀ ਹੈ ਕਿਰਾਏ ਮੰਗਣ ਕਿਹਾ ਜਾਂਦਾ। ਉਸ ਤੋਂ ਬਾਅਦ ਜਿਹੜਾ ਹੈ ਘਰ ਵਾਪਸ ਆ ਜਾਂਦਾ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਦੋਂ ਉਹ ਕਿਹਾ ਗਿਆ ਪਰਿਵਾਰਕ ਮੈਂਬਰਾਂ ਵੱਲੋਂ ਕਿ ਜਦੋਂ ਸਿਕਿਉਰਿਟੀ ਗਾਰਡ ਦੀ ਜਿਹੜੀ ਹੈ ਸਾਬਕਾ ਫੌਜੀ ਕੰਮ ਕਰਦਾ ਸੀ, ਜਦੋਂ ਤਿਆਰ ਹੋ ਕੇ ਕੰਮ ਲਈ ਰਵਾਨਾ ਹੋਇਆ ਤਾਂ ਰਾਸਤੇ ਦੇ ਵਿੱਚ ਕਿਰਾਏਦਾਰ ਨੇ ਜਿਹੜਾ ਹੈ ਆਪਣੇ ਸਾਥੀਆਂ ਦਾ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਾਬਕਾ ਫੌਜੀ ਤੇ ਹਮਲਾ ਕਰ ਦਿੱਤਾ। ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਜ਼ਖਮੀ ਹਾਲਾਤਾਂ ਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਸਾਬਕਾ ਫੌਜੀ ਨੂੰ ਹਸਪਤਾਲ ਲੈ ਜਾਇਆ ਗਿਆ। ਹਸਪਤਾਲ ਦੇ ਵਿੱਚ ਡਾਕਟਰਾਂ ਨੇ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ, ਪਰ ਰਾਸਤੇ ਦੇ ਵਿੱਚ ਹੀ ਜਿਹੜੀ ਹੈ ਸਾਬਕਾ ਫੌਜੀ ਦੀ ਮੌਤ ਹੋ ਗਈ ਹੈ। ਸਾਬਕਾ ਫੌਜੀ ਦਾ ਨਾਮ ਜਿਹੜਾ ਹੈ ਅੰਗਰੇਜ਼ ਸਿੰਘ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੇ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਜਿਹੜੇ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੇ ਨੇ ਕਿਰਾਏਦਾਰ ਤੇ ਹੋਰ ਕਈ ਮੈਂਬਰਾਂ ਤੇ ਜਿਹੜੇ ਨੇ ਜੋ ਉਹਨਾਂ ਸਾਥੀਆਂ ਤੇ ਜਿਹੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਪਰਿਵਾਰਕ ਵੱਲੋਂ ਕਿਹਾ ਗਿਆ ਕਿ ਲਗਾਤਾਰ ਜੋ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸੇ ਤਹਿਤ ਪੁਲਿਸ ਵੱਲੋਂ ਵੀ ਇਹੀ ਗੱਲ ਕਹੀ ਗਈ ਕਿ ਬਿਆਨਾਂ ਦੇ ਆਧਾਰ ਤੇ ਜਿਹੜੇ ਨੇ ਇਹਨਾਂ ਵਿਅਕਤੀਆਂ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰ ਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਦਿਲਪ੍ਰੀਤ ਸਿੰਘ ਆ ਅਤੇ ਮੇਰੇ ਪਾਪਾ ਦਾ ਨਾਮ ਅੰਗਰੇਜ਼ ਸਿੰਘ ਆ। ਇਹ ਗੱਲਬਾਤ ਇਹ ਹੋਈ ਆ ਕਿ ਪਾਪਾ ਦੁਕਾਨ 'ਤੇ, ਦੁਕਾਨ ਸੀ ਸਾਡੀ ਘਰ 'ਚ ਹੀ, ਘਰ 'ਚ ਦੁਕਾਨ ਆ ਅਤੇ ਇਹ ਅਸੀਂ ਦਿੱਤੀ ਸੀ ਕਿਰਾਏ 'ਤੇ, ਅਤੇ ਉਹ ਉਹ ਕਿਰਾਇਆ ਨਹੀਂ ਦਿੰਦੇ। ਛੇ ਸਾਲ ਛੇ ਸੱਤ ਮਹੀਨੇ ਹੋਏ, ਉਹਨਾਂ ਕਿਰਾਇਆ ਨਹੀਂ ਦਿੱਤਾ ਅਤੇ ਇਹ ਪਾਪਾ ਕਿਤੇ ਉਹਨਾਂ ਨੂੰ, ਇਹ ਫੋਨ ਵੀ ਨਹੀਂ ਚੁੱਕਦੇ, ਅਤੇ ਪਾਪਾ ਕਿਤੇ ਉਹਨਾਂ ਦੇ ਘਰ ਕਹਿਣ ਗਏ ਕਿ ਤੁਸੀਂ ਕਿਰਾਇਆ ਦਿਓ, ਅਤੇ ਇਸੇ ਗੱਲੋਂ ਹੀ ਉਹਨਾਂ ਬੰਦੇ ਇਕੱਠੇ ਕੀਤੇ ਆ, ਤਲਵਾਰਾਂ ਤਲਵੂਰਾਂ ਲੈ ਕੇ ਆਏ ਆ ਅਤੇ ਪਹਿਲਾਂ ਘਰ ਮੰਮਾ ਤੋਂ ਮੰਮਾ ਤੋਂ ਆਏ ਆ ਅਤੇ ਮੰਮਾ ਨਾਲ ਵੀ ਹੱਥੋਂ ਪਾਈ ਹੋਏ ਆ, ਅਤੇ ਫਿਰ ਇੱਥੋਂ ਗਏ, ਜਦੋਂ ਨਿਕਲੇ ਆ ਬਾਹਰ ਅਤੇ ਮਗਰੇ ਚਲ ਗਏ ਆ। ਜਦੋਂ ਪਾਪਾ ਡਿਊਟੀ ਗਏ ਸੀ, ਪਾਪਾ ਡਿਊਟੀ ਜਾਂਦੇ ਆ ਨੌਸ਼ਹਿਰੇ ਨੈਸ਼ਨਲ ਪਬਲਿਕ ਸਕੂਲ, ਉੱਥੇ ਡਿਊਟੀ ਜਾਂਦੇ ਆ, ਅਤੇ ਇਹਨਾਂ ਨੂੰ ਕਿਤੇ ਰਾਹ 'ਚ ਜਾਂਦਿਆਂ ਨੂੰ ਹੀ ਕਿਤੇ ਇਹਨਾਂ ਨੇ ਫੜ ਲਿਆ ਵਾ, ਸੁੱਟ ਗਿਆ, ਪਿੱਛੋਂ ਜਾਂਦਿਆਂ ਮਾਰੀ ਆ ਸਿਰ 'ਚ, ਸਿਰ ਦੇ ਵਿੱਚ ਤਲਵਾਰ ਵੱਜੀ ਆ ਅਤੇ ਉੱਥੋਂ ਬਾਅਦ 'ਚ ਸਾਨੂੰ ਫੋਨ ਲਾਇਆ, ਅਸੀਂ ਲੈ ਕੇ ਗਏ ਹਾਂ ਗੱਡੀ 'ਤੇ, ਸਰਹਾਲੀ ਲੈ ਕੇ ਗਏ ਹਾਂ ਹੋਸਪਿਟਲ। ਉਹਨਾਂ ਜਵਾਬ ਦੇ ਦਿੱਤਾ ਸਰਹਾਲੀ ਵਾਲਿਆਂ, ਹੋਸਪਿਟਲ ਵਾਲਿਆਂ, ਕਹਿੰਦੇ ਨਹੀਂ, ਇਹ ਇਹ ਜ਼ਿਆਦਾ ਸੀਰੀਅਸ ਕੇਸ ਆ, ਤੁਸੀਂ ਇਹਨੂੰ ਇਹਨਾਂ ਨੂੰ ਅੰਮ੍ਰਿਤਸਰ ਲੈ ਜਾ ਲੈ ਕੇ ਜਾਓ। ਅੰਮ੍ਰਿਤਸਰ ਲੈ ਕੇ ਜਾਣ ਨੂੰ ਕਹਿੰਦੇ ਸੀ ਅਤੇ ਇਹ ਕਹਿੰਦੇ ਬਾਬਿਆਂ ਵਾਲੇ ਹੋਸਪਿਟਲ ਲੈ ਜਾਂਦੇ ਹਾਂ, ਇਹ Tarn Taran ਦੇ ਲਾਗੇ ਆ, ਕਿਉਂਕਿ ਜ਼ਿਆਦਾ ਸੀਰੀਅਸ ਕੇਸ ਹੈ, ਇਸ ਕਰਕੇ ਆਪਾਂ ਜ਼ਿਆਦਾ ਟਾਈਮ ਨਹੀਂ ਲਾ ਸਕਦੇ। ਬਾਅਦ 'ਚ ਇਹ ਲੈ ਕੇ ਗਏ ਆ, ਜਦੋਂ ਸਰਹਾਲੀ ਲੈ ਕੇ ਗਏ ਆ, ਇੱਥੋਂ ਸਰਹਾਲੀਓਂ ਬਾਅਦ 'ਚ ਗੱਡੀ 'ਤੇ ਲੈ ਕੇ ਗਏ ਆ ਐਂਬੂਲੈਂਸ 'ਤੇ, Tarn Taran ਲੈ ਕੇ ਗਏ ਆ। Tarn Taran ਜਾਣ ਤੋਂ ਪਹਿਲਾਂ ਟੋਲ ਪਲਾਜ਼ੇ ਦੇ ਪਿੱਛੇ ਹੀ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਕੀ ਨਾਮ ਅਹ ਕਿਹੜੇ ਬੰਦੇ ਸੀ, ਕਿਹੜੇ ਬੰਦੇ ਤੇ ਕਿੰਨੇ ਪੈਸੇ ਲੈਣੇ ਸੀ?
ਬੰਦੇ ਬੰਦੇ ਹੀ ਇੱਥੋਂ ਦੇ ਪਿੰਡ ਦੇ ਹੀ ਬੰਦੇ ਆ, ਜਿਨ੍ਹਾਂ ਸ਼ਮਸ਼ੇਰ ਸਿੰਘ ਇੱਕ ਨਾਮ ਆ, ਬਾਬਾ ਹੀ ਆ ਉਹ ਆਪਣੇ ਪਿੰਡ ਦਾ ਹੀ, ਅਤੇ ਇੱਕ ਉਹਨਾਂ ਦੇ ਨਾਲ ਮੁੰਡਾ ਵਾ ਸਿੰਮੂ, ਸਿੰਮੂ ਸਿਮਰਨ ਨਾਮ ਆ ਉਹਦਾ, ਸਿੰਮੂ ਕਹਿੰਦੇ ਉਹਨੂੰ। ਉਹ ਆ, ਇਹ ਦੋਵੇਂ ਜਾਣੇ ਗਏ ਆ ਅਤੇ ਤਿੰਨ ਬੰਦੇ ਨਾਲ ਲੈ ਕੇ ਆਏ ਸੀ ਕਿਰਪਾਨਾਂ ਕਿਰਪੂਨਾਂ ਅਤੇ ਇਹ ਲੈ ਕੇ ਗਏ। ਉਹ ਇਹਨਾਂ ਨੂੰ ਕਿਹਾ ਸੀ ਕਿ ਮੀਟਰ ਕਟਾ ਦਿਓ, ਕਿ ਸਾਡੇ ਘਰੇ ਬਿੱਲ ਆਉਂਦਾ ਵਾ ਤੁਹਾਡਾ, ਤੁਸੀਂ ਆਪਣਾ ਮੀਟਰ ਕਟਾ ਦਿਓ ਅਤੇ ਸਾਡੇ ਘਰੋਂ ਆਉਣ ਨੂੰ ਹਟ ਜਾਣ ਅਤੇ ਆਪਦੀ ਦੁਕਾਨ ਤੁਸੀਂ ਸ਼ਿਫਟ ਕਰ ਲਈ ਆ।
ਕਿੰਨੇ ਇਹ ਹੁਣ ਕੀ ਮੰਗ ਕਰਦੇ ਆਪਾਂ ਪੁਲਿਸ ਤੋਂ?
ਆਪਾਂ ਪੁਲਿਸ ਤੋਂ ਮੰਗ ਇਹ ਕਰਦੇ ਹਾਂ ਕਿ ਸਾਨੂੰ ਨਿਆਂ ਮਿਲੇ। ਸਾਡੇ ਪਾਪਾ ਨਾਲ ਜੋ ਵੀ ਹੋਇਆ ਵਾ ਸਾਡੇ ਤੋਂ ਨਹੀਂ ਵੇਖਿਆ ਜਾਂਦਾ।
ਫੌਜ 'ਚ ਰਹੇ ਪਹਿਲਾਂ?
ਉਹ ਫੌਜ 'ਚ ਰਹੇ ਪਹਿਲਾਂ, ਪਹਿਲਾਂ ਫੌਜ 'ਚ ਰਹੇ ਆ ਉਹ, ਉਹਨਾਂ ਬਾਈ ਸਾਲ ਨੌਕਰੀ ਕੀਤੀ ਆ ਫੌਜ 'ਚ, ਰਿਟਾਇਰ ਹੋ ਕੇ ਅਤੇ ਬਾਅਦ 'ਚ ਇੱਥੇ ਗੋਇੰਦਵਾਲ ਸਾਹਿਬ ਉਹਨਾਂ ਦੀ ਡਿਊਟੀ ਹੁੰਦੀ ਸੀ, ਪੁਲਿਸ 'ਚ ਹੀ। ਬਾਅਦ 'ਚ ਉੱਥੋਂ ਪੁਲਿਸ 'ਚੋਂ ਬਾਅਦ 'ਚ ਉਹ ਕਹਿੰਦੇ ਹਟ ਕੇ ਅਤੇ ਇੱਥੇ ਬਾਅਦ 'ਚ ਸਕੂਲੇ, ਨੌਸ਼ਹਿਰੇ ਸਕੂਲੇ ਗਾਰਡ ਦੀ ਡਿਊਟੀ ਕਰਦੇ ਸੀ, ਗਨ ਲੈ ਕੇ ਜਾਂਦੇ ਸੀ।
ਅੱਛਾ। ਬਸ ਠੀਕ ਠੀਕ ਠੀਕ।
ਕੌਰ ਆ।
ਤੇ ਕੀ ਗੱਲ ਹੋਈ?
ਮੇਰੇ ਘਰ ਵਾਲੇ ਦਾ ਨਾਂ ਅੰਗਰੇਜ਼ ਸਿੰਘ ਆ। ਉਹਨਾਂ ਨੇ ਆਖਿਆ ਸੀਗਾ ਵੀ ਚੱਲ ਕਿਰਾਏ ਤੋਂ ਆਖਿਆ ਵੀ ਬਿੱਲ ਸਾਡਾ, ਅਸੀਂ ਮੀਟਰ ਕਟਾਉਣਾ ਤੇ ਤੁਸੀਂ ਤਾਰ ਦਿਓ, ਅਸੀਂ ਕਲੀਅਰ ਸਲਿੱਪ ਦੋ, ਮੀਟਰ ਕਟਾ ਕੇ ਉਹਨੇ ਬਿੱਲ ਵਾਲਾ ਮੀਟਰ ਆ। ਇਸੇ ਕੋਲੋਂ ਘਰੇ ਆ ਕੇ ਬੋਲ ਕੇ ਆਏ, ਚੱਲ ਉਹਨਾਂ ਨੂੰ ਤੇ ਇੰਨੇ ਬਸ ਗੁੱਸੇ ਜਾ ਕੇ ਬੰਦੇ ਲੈ ਕੇ ਘਰੇ ਆ ਕੇ ਪੈ ਗਿਆ। ਪਹਿਲੋਂ ਮੈਂ ਆਖਿਆ, ਮੈਂ ਨਹੀਂ ਜੇ ਮੈਂ ਮਾਫੀ ਮੰਗ ਲੈਣੀ ਆ, ਡਿਊਟੀ ਤੇ ਗਏ ਆ, ਉਹ ਤੂੰ ਰਹਿਣ ਦੇ, ਸਵੇਰੇ ਗੱਲ ਕਰ ਲਈ। ਇਹ ਮਗਰੇ ਹੀ ਚਲ ਗਿਆ। ਜਿੰਨੇ ਚਿਰ ਨੂੰ ਅਸੀਂ ਗੱਡੀ ਕੱਟ ਕੇ ਗਏ, ਉਹਨੇ ਚਿਰ ਨੂੰ ਇਹ ਮਾਰ ਕੇ ਸੁੱਟ ਗਿਆ ਉੱਥੇ ਹੀ। ਅਸੀਂ ਜਿੰਨੇ ਚਿਰ ਨੂੰ ਲੈ ਕੇ ਗਏ ਉੱਥੇ, ਬਾਅਦ ਚੋਂ ਤੋਂ ਇਹਨਾਂ ਨੇ ਸਰਹਾਲੀ ਵਾਲੇ ਨੂੰ ਜਵਾਬ ਦੇਤਾ, ਉਹ ਸ਼ਹਿਰ ਲੈ ਜਾਓ। ਅਸੀਂ ਬਾਅਦ ਚ ਅੰਮ੍ਰਿਤਸਰ ਲੈ ਕੇ ਗਏ ਆ।
ਇਹ ਫੌਜ 'ਚ ਵੀ ਨੌਕਰੀ ਕੀਤੀ ਇਹਨਾਂ ਨੇ?
ਬਹੁਤ ਨੌਕਰੀ ਕੀਤੀ ਉਹਨਾਂ ਨੇ ਵੀ।
ਕਿਰਾਇਆ ਕਿੰਨਾ ਸੀ? ਕਿੰਨਾ ਕਿਰਾਇਆ ਕਿੰਨਾ ਸੀ?
ਕਿਰਾਇਆ ਸਾਰਾ ਹਜ਼ਾਰ ਰੁਪਈਆ ਹੀ, ਕਿਰਾਇਆ ਤਾਂ ਕੋਈ ਜ਼ਿਆਦਾ ਨਹੀਂ।
ਕਿੰਨੇ ਮਹੀਨੇ ਦਾ?
ਸੱਤ ਮਹੀਨੇ ਦਾ ਕਿਰਾਇਆ ਜੇ ਰਹਿਣ ਵਾਲਾ ਸੀਗਾ ਇਹਨਾਂ ਦੇ ਕੋਲੋਂ।
ਹਾਂ।
ਉਹ ਬਿੱਲ ਰਹਿੰਦਾ ਸੀਗਾ। ਮੈਂ ਕਿਹਾ ਚੱਲ ਕੋਈ ਨਹੀਂ, ਤਾਰ ਦੋ ਇਹਨਾਂ ਨੂੰ, ਅੱਜ ਜਾਣਾ ਸੀ ਮੀਟਰ ਕਟਾਉਣਾ ਵਾ।
ਕਿੰਨੇ ਬੰਦੇ ਆਏ ਸੀ ਘਰੇ ਤੁਹਾਡੇ ਤੋਂ ਪਹਿਲਾਂ?
ਘਰੇ ਚਾਰ ਜਣੇ ਆਏ ਆ। ਬਾਅਦ ਵਿੱਚ ਇੱਕ ਤੇ ਦਿਲ ਜ- ਸ਼ਮਸ਼ੇਰ ਸਿੰਘ ਆ ਤੇ ਇੱਕ ਕਹਿੰਦਾ ਉਹਨਾਂ ਦੇ ਨਾਲ ਜਿਹੜੇ ਮੁੰਡੇ ਸਰਹਾਲੀ ਦੇ ਉਹ, ਤੇ ਇੱਕ ਸਿੰਮੂ ਆ ਨਾਲ।
ਨਾ ਪਤਾ ਜੇ? ਹਾਂ।
ਉਹ ਜਿਹੜੇ ਮੁੰਡਿਆਂ ਨੂੰ ਨਹੀਂ ਮੈਂ ਜਾਣਦੀ, ਉਹ ਸਰਹਾਲੀ ਦੇ ਬਾਹਰੋਂ ਲਾਂਭੋ ਹੋਏ ਪਿੰਡੋਂ, ਮੈਨੂੰ ਨਹੀਂ ਪਤਾ ਉਹਨਾਂ ਦਾ ਕੌਣ ਹੈ, ਕੌਣ ਨਹੀਂ ਆ।
ਹਾਂ।
ਬਸ ਇਹਨਾਂ ਨੇ ਬਸ ਛੇੜਾ ਤੇ ਉਹ ਮੈਂ ਹੀ ਮੰਗ ਕਰਦੀ, ਮੈਨੂੰ ਇਨਸਾਫ ਚਾਹੀਦਾ ਬਸ।
ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਆਪਾਂ?
ਮੇਰੇ ਘਰ ਵਾਲੇ ਦਾ ਕੀ ਹਾਲ ਕੀਤਾ ਇਹਨੇ ਸਿੱਟ ਮਾਰ ਮਾਰ ਕੇ।
ਟੋਟਲ।
ਰੁਕਦੀ ਮੈਂ ਬਹਿ ਜਾਓ ਫਿਰ।
ਉਹ ਆ ਗਿਆ।
ਉਹਦੇ ਵਿੱਚ ਇਹ ਸਾਬਕਾ ਫੌਜੀ ਸੀ ਇਹ ਅੰਗਰੇਜ਼ ਸਿੰਘ, ਇਹਦਾ ਕੋਈ ਦੁਕਾਨਾਂ ਸੀ ਇਹਦੀਆਂ ਤੇ ਕਿਰਾਏਦਾਰ ਸੀ ਜਿਹੜਾ, ਉਹਦੇ ਨਾਲ ਇਹਦਾ ਝਗੜਾ ਸੀ। ਉਸ ਝਗੜੇ ਕਰਕੇ ਵੀ ਇਹਦਾ ਕਤਲ ਹੋਇਆ। ਵੀ ਇਹ ਜਾ ਕੇ ਇਹਨੇ ਕਿਰਾਇਆ ਮੰਗਿਆ ਉਹਦੇ ਘਰੇ ਜਾ ਕੇ, ਉਹਦੀ ਜਨਾਨੀ ਸੀ ਤੇ ਜਨਾਨੀ ਨੂੰ ਇਹਨੇ ਤੇ ਕਿਰਾਇਆ ਮੰਗਿਆ, ਪਤਾ ਨਹੀਂ ਵਧਾ ਚੜਾ ਕੇ ਜਨਾਨੀ ਨੇ ਅਗਾਂਹ ਆਪਣੇ ਘਰ ਵਾਲੇ ਨੂੰ ਦੱਸਿਆ, ਮੇਰੇ ਆ ਕੇ ਗਲ ਪਿਆ ਜੋ ਵੀ ਆ। ਤੇ ਉੱਥੋਂ ਬਾਅਦ 'ਚ ਫਿਰ ਇਹ ਜਿਹੜੇ ਜਨਾਨੀ ਦਾ ਘਰ ਵਾਲਾ ਆਏ ਆ ਤੇ ਨਾਲ ਦੋ ਜਾਣੇ ਤੇ ਉਹਦੇ ਘਰ ਗਏ ਆ, ਘਰੇ ਉਹ ਮਿਲਿਆ ਨਹੀਂ ਗਾ ਫੌਜੀ, ਤੇ ਬਾਅਦ 'ਚ ਉਹਦੇ ਮਗਰ ਗਏ ਆ ਜਿੱਧਰ ਨੂੰ ਗਿਆ ਤੇ ਉਹਦੇ ਰਾਹ 'ਚ ਮਤਲਬ ਵੀ ਜਦੋਂ ਇਹਦੇ ਘਰ ਵਾਲੀ ਤੇ ਇਹਦਾ ਭਾ ਭਾਣਜਾ ਭਤੀਜਾ ਜਾ ਰਿਹਾ ਸੀ ਮਗਰ ਪਤਾ ਕਰਨ, ਤੇ ਜਾਂਦਿਆਂ ਨੂੰ ਦੇਖਿਆ ਤੇ ਸਰਹਾਲੀ ਥਾਣੇ ਦੇ ਏਰੀਏ ਦੇ ਵਿੱਚ ਡਿੱਗਾ ਪਿਆ ਸੀ ਤੇ ਮਗਰ ਸੱਟ ਲੱਗੀ ਸੀ ਸਿਰ ਦੇ। ਉੱਥੋਂ ਚੁੱਕ ਕੇ ਇਹਨੂੰ ਹਸਪੀਟਲ ਲੈ ਗਏ ਆ, ਇਹ ਸਰਹਾਲੀ ਵੱਲੋਂ ਐਡਮਿਟ ਕੀਤਾ, ਉਸ ਤੋਂ ਬਾਅਦ ਇੱਥੇ ਤਰਨਤਾਰਨ ਰੈਫਰ ਕਰਤਾ। ਤੇ ਜਦੋਂ ਆਪ ਤਰਨਤਾਰਨ ਖੜ੍ਹਨ ਡਏ ਸੀ, ਉਹ ਰਾਹ 'ਚ ਹੀ ਇਹਦਾ ਮਤਲਬ ਮੌਤ ਹੋ ਗਈ ਆ। ਤੇ ਦੋ ਪ- ਬੰਦਿਆਂ ਤੇ ਪਰਚਾ ਦਿੱਤਾ ਵਾ, ਹੁਣ ਭਾਲ ਜਾਰੀ ਆ, ਹੁਣ ਕਾਰਵਾਈ ਚੱਲ ਰਹੀ ਆ। ਤੇ ਜੋ ਬਾਈ ਨੇ ਬਾਈ ਨੇ ਦੋ ਜਣਿਆਂ ਦੇ ਪਰਚਾ ਦੇ ਦਿੱਤਾ ਵਾ।
ਸਰ, ਕਿਹੜੇ ਬੰਦੇ ਜੀ ਨਾਲ ਪਤਾ ਦਿੱਤਾ ਗਿਆ?
ਇਹ ਹੈਗੇ ਜੀ, ਇੱਕ ਤੇ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ ਜੀ ਤੇ ਦੂਸਰਾ ਹੈਗਾ ਜੀ ਸਿਮਰਨ ਸਿੰਘ, ਇਹ ਬੁਰਜ ਨੱਥੂਕੇ ਦੇ ਆ ਇਹ ਵੀ। ਹਾਂਜੀ।
ਦਿਲਪ੍ਰੀਤ ਸਿੰਘ ਆ ਅਤੇ ਮੇਰੇ ਪਾਪਾ ਦਾ ਨਾਮ ਅੰਗਰੇਜ਼ ਸਿੰਘ ਆ। ਇਹ।